ਇੱਕ ਬੀਬੀ ਕੰਗਣਾ ਫਿਰਦੀ ਐ ਜਿੰਨੂੰ ਸਿੱਖਾਂ ਦੀ ਸੂਰਤ ਪਸੰਦ ਨਹੀਂ ਜਿੰਨੂੰ ਸਿੱਖਾਂ ਦੀ ਦਸਤਾਰ ਪਸੰਦ ਨਹੀਂ ਦਸਤਾਰ ਦੇ ਵਿੱਚ ਜਿੰਨਾ ਜਿਹੜੇ ਸਿਰ ਨੇ ਉਹਨਾਂ ਦੇ ਵਿੱਚ ਪਾਤਸ਼ਾਹੀ ਦਾਵਾ ਉਹਨੂੰ ਪਸੰਦ ਨਹੀਂ ਹੱਥਾਂ 'ਚ ਕਿਰਪਾਨਾਂ ਪਸੰਦ ਨਹੀਂ ਉਹਨੇ ਇੱਕ ਮੂਵੀ ਬਣਾਈ ਐ ਜਿਹਦੇ ਵਿੱਚ ਸਿੱਖਾਂ ਨੂੰ دہشت گرد ਆਖਿਆ ਜਾਂਦਾ ਉਹਨੇ ਮੂਵੀ ਬਣਾਈ ਐ ਜਿਹਦੇ ਵਿੱਚ ਸਿੱਖਾਂ ਨੂੰ ਅਤੰਕਵਾਦੀ ਆਖਿਆ ਜਾ ਰਿਹਾ ਹੈ ਮੈਂ ਉਸ ਬੀਬੀ ਨੂੰ ਕਹਿਣਾ ਚਾਹੁੰਦਾ ਨਫਲ ਸਤ ਬਾਬਾ ਕਰਤਾਰ ਸਿੰਘ ਖਾਲਸਾ ਪਿੰਡਰਾ ਵਾਲੇ ਮਹਾਂਪੁਰਖਾਂ ਨੇ 13ਵੇਂ ਮੁਖੀ ਦਮਦਮੀ ਤਕਸਾਲ ਉਹਨਾਂ ਨੇ ਬੀਬੀ ਇੰਦਰਾ ਨੂੰ ਆਖੇ ਸੀ ਕਿਉਂਕਿ ਮੈਂ ਵੀ ਸਤ ਕਰਤਾਰ ਸਿੰਘ ਦਾ ਪੁੱਤਰ ਐ ਤੇ ਜਿਹੜੇ ਸਭਜ ਮੇਰੇ ਦਾਦੇ ਨੇ ਆਖੇ ਸੀ ਇੰਦਰਾ ਗਾਂਧੀ ਨੂੰ ਮੈਂ ਕੰਗਣਾ ਤੈਨੂੰ ਆਖਣਾ ਚਾਹੁੰਦਾ ਐ ਜੇ ਤਿਲਕ ਜੰਜੂ ਰੱਖਾ ਪ੍ਰਭਤਾ ਦਾ ਧੰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾ ਆਪਣੀ ਕੁਰਬਾਨੀ ਨਾ ਦਿੰਦੇ ਇੰਦਰਾ ਬਾਗ ਕੰਗੜਾ ਨੌਦ ਤੂੰ ਵੀ ਪੁਰਕੇ ਦੇ ਵਿੱਚ ਖੜੀ ਹੋਣਾ ਸੀ ਅੱਜ ਜੇ ਤੇਰੇ ਚ ਜੁਰਤਾ ਤੇ ਸੰਤਾਂ ਦਾ ਸੱਚਾ ਇਤਿਹਾਸ ਸੁਣਾ ਕੇ ਦਿਖਾ ਇਧਰੋਂ ਬੇਇੰਤੀ ਹੋਈ ਆ ਲੀਡਰਸ਼ਿਪ ਜਿਹੜੀ ਪੰਜਾਬ ਦਾ ਕਾਣ ਕਰਦੀ ਪਈ ਹੈ ਅੱਜ ਪੰਜਾਬ ਦੇ ਉੱਤੇ ਸਾਡੇ 3 ਲੱਖ ਕਰੋੜ ਰੁਪਏ ਦਾ ਕਰਜ਼ਾ ਖਾਲਸਾ ਜੀ ਕਰਜ਼ਾ ਲੈਣ ਵਾਲਿਆਂ ਨੇ ਖਰਚਾ ਨਹੀਂ ਜੇ ਲਾਉਣਾ ਲੌਣਾ ਸਾਡੇ ਪੱਛਿਆਂ ਦੇ ਆਉਣ ਵਾਲੀ ਪੀੜੀਆਂ ਦੀ ਕਰਜ਼ਾ ਲਾਉਣਾ ਹੈ ਜੇ ਆਕੜਿਆਂ ਦੇ ਸਾਬ ਦੇ ਨਾਲ ਖਾਲਸਾ ਜੀ ਗੱਲ ਕਰਾ ਕਹਿੰਦੇ ਆ ਕਿ 2028 ਤੱਕ 6 ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਉੱਤੇ ਚੜ ਜਾਣਾ ਹੈ ਕਿਉਂਕਿ ਭਗਵੰਤ ਮਾਨ ਸਰਕਾਰ ਨੇ ਦੋ ਕਿਸ਼ਤਾਂ ਦੇ ਵਿੱਚ 50-50 ਹਜ਼ਾਰ ਕਰੋੜ ਰੁਪਈਆ ਮੰਗ ਕੇ 1 ਲੱਖ ਕਰੋੜ ਰੁਪਈਆ ਹੋਰ ਤਾਂ ਦੇ ਸਿਰ ਦੇ ਉੱਤੇ ਚੜਾਉਂਦਾ ਪੀੜਾ ਚੁੱਕਿਆ ਹੋਇਆ ਹੈ ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਏ ਤੁਹਾਡੀ ਇਕਨੋਮੀ ਦੀ ਪਾਲਿਸੀ ਕਿੱਥੇ ਆ ਅੱਜ ਤਿੰਨ ਚੀਜ਼ਾਂ ਪੰਜਾਬ ਨੂੰ ਲੈ ਕੇ ਡੁੱਬ ਚਲੀਆਂ ਨੇ ਇੱਕ ਤਾਂ ਨਸ਼ੇ ਇੱਕ ਇਧਰ ਬੇਰੁਜ਼ਗਾਰੀ ਤੇ ਇੱਕ ਇਧਰ ਪਰਵਾਸ ਪਰ ਇਹਨਾਂ ਤਿੰਨਾਂ ਚੀਜ਼ਾਂ ਤੋਂ ਵੱਡਾ ਜਿਹੜਾ ਕਰਜ਼ ਦਾ ਪਹਾੜ ਪੰਜਾਬ ਦੇ ਨੌਜਵਾਨਾਂ ਦੇ ਸਿਰਾਂ ਦੇ ਉੱਤੇ ਆ ਰਿਹਾ ਉਹ ਹੈ ਮੈਂ ਇਸ ਇਕਬਰਾਨ ਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਹੈ ਕਿ ਤੁਸੀਂ ਕਹਿੰਦੇ ਸੀ ਕਿ ਅਸੀਂ ਫ੍ਰੀ ਵੀਜ਼ ਦੇ ਕੇ ਯਾਨੀ ਕਿ ਸਹੂਲਤਾਂ ਦੇ ਕੇ ਵੀ ਪੰਜਾਬ ਦਾ ਕਰਜ਼ਾ ਲਾਵਾਂਗੇ ਲੱਤ ਗਿਆ ਤੁਹਾਡੇ ਤੋਂ ਤੁਸੀਂ ਕਹਿੰਦੇ ਸੀ ਪੰਜਾਬ ਦੇ ਨੌਜਵਾਨ ਬਾਹਰ ਨਹੀਂ ਜਾਣਗੇ ਇਸ ਸੂਬੇ ਦੇ ਲਈ ਪੀਆਰਾਂ ਲੱਗਣ ਗਿਆ ਪੂਰੀ ਦੁਨੀਆ ਤੋਂ ਲੱਗ ਗਿਆ ਕਿਤੇ ਇੱਧਰ ਸਿਰਫ ਟੈਕਸ ਬਾਹਰ ਲੈ ਕੇ ਸ਼ਮਰ ਕੇ ਲੱਗਦੇ ਪਰ ਸਹੂਲਤ ਤਾਂ ਬਗਾਨਿਸਤਾਨ ਨਾਲ ਜੱਡੀਆਂ ਮਾੜੀਆਂ ਜੇ ਇੱਧਰ ਲੱਗ ਗਿਆ ਬੰਨੇ ਲੱਗਿਆ ਤੰਬੂ ਉਹਨਾਂ ਲੋਕਾਂ ਦਾ ਉਹਨਾਂ ਲੋਕਾਂ ਦੀ ਸਟੇਜ ਲੱਗੀ ਹੈ ਜਿਨ੍ਹਾਂ ਦਾ ਆਗੂ ਵੀ ਇੱਕ ਮਾਮੂਲੀ ਬੰਦਾ ਹੈ ਜਿਨ੍ਹਾਂ ਦੇ ਹੱਥ ਦੇ ਵਿੱਚ ਖਾਲਸਾ ਜੀ ਬੇਨਤੀ ਕਰਦੀ ਹੈ ਝਾੜੂ ਹੈ ਤੇ ਜਿੰਨਾ ਦੀ ਰਹਿ ਨਮਾਈ ਵਿੱਚ ਉਹ ਬੰਦਾ ਕਰਦਾ ਪਿਆ ਏ ਜਿਹਦੇ ਤੇ ਸ਼ਰਾਬ ਘਟਾਲੇ ਦੇ ਕੇਸ ਨੇ ਪਰ ਫਕਰ ਨਾਲੇ ਗੱਲ ਮੈਂ ਅੱਜ ਦਰੋਂ ਕਹਿਣੀ ਚਾਹੁੰਦਾ ਏ ਕਿ ਇੱਕ ਸਟੇਜ ਹੋਰ ਲੱਗੀ ਐ ਪੰਥਕਾਂ ਦੀ ਜਿੰਨਾਂ ਦਾ ਆਗੂ ਉਹ ਆਕਾਲ ਹੈ ਜਿੰਨਾਂ ਦੇ ਹੱਥਾਂ ਦੇ ਵਿੱਚ ਚਾਲੂ ਨਹੀਂ ਤੇ ਗਾਏ ਤੇ ਜਿੰਨਾਂ ਦੇ ਮਨ ਅੱਜ ਪਾਛਾਈ ਦਾ ਵਾ ਤੇ ਉਹ ਲਾਲ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਐਸਟੀਪੀਸੀ ਦੀ ਗੱਲ ਹੋਈ 2 ਮਿੰਟ ਹੋਰ ਬੇਨਤੀ ਕਰਕੇ ਦਾਸ ਨੇ ਖਮਾ ਦਾ ਜਾਚਕ ਹੋ ਜਾਣਾ ਹੈ ਕਿਉਂਕਿ ਸਾਰਿਆਂ ਨੇ ਭਾਈ ਅਮਰਤਪਾਲ ਦੀ ਰਿਹਾਈ ਦੀ ਗੱਲ ਕਰਨੀ ਹੈ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਨੀ ਹੈ ਗਲਾਮੋ ਗਲੋ ਲਵਾਂ ਦੀ ਗਲਾਮੀ ਨੂੰ ਉਹਦੀ ਗੱਲ ਕਰਨੀ ਹੈ ਤੋਂ ਵੱਧ ਚੜ ਕੇ ਆਪਾਂ ਵੋਟਾਂ ਬਣਾਈਏ ਤੇ ਸਾਡੇ ਪਰਿਵਾਰ ਨੇ ਅਜੇ ਦੋ ਹਲਕਿਆਂ ਦੇ ਵਿੱਚ 18 ਤੋਂ 20 ਹਜ਼ਾਰ ਵੋਟਾਂ ਬਣਾ ਲਈਆਂ ਨੇ ਵੱਧ ਚੜ ਕੇ ਆਪਾਂ ਆ ਵੋਟਾਂ ਬਣਾਈਏ ਕਿਉਂਕਿ ਜੇ ਆਪਾਂ ਕਹਿੰਦੇ ਆ ਕਿ ਐਸਜੀਪੀਸੀ ਦੇ ਉੱਤੇ ਪ੍ਰਧਾਨ ਪਰਬੰਧ ਜਿਹੜਾ ਏ ਉਹ ਅਜ ਸਹੀ ਨਹੀਂ ਤੇ ਫਿਰ ਆਪਾਂ ਇਸ ਕੱਟ ਦੇ ਵਿੱਚੋਂ ਇਹ ਗੱਲ ਕਹਿ ਦੇਣੀ ਚਾਹੁੰਦੇ ਆ ਕਿ ਐਸਟੀਪੀਸੀ ਦੇ ਪ੍ਰਬੰਧ ਕਿਸੇ ਦੋਖੀ ਦਾ ਨਹੀਂ ਹੋਏਗਾ ਕਿਸੇ ਦਿੱਲੀ ਵਾਲੇ ਦੇ ਨਹੀਂ ਹੋਏਗਾ ਕਿਸੇ ਗੈਰ ਪੰਥਕ ਦਾ ਨਹੀਂ ਹੋਏਗਾ ਖਾਲਸਾ ਜੀ ਜੇ ਐਸਟੀਪੀਸੀ ਦੇ ਪ੍ਰਬੰਧ ਹੋਏਗਾ ਤੇ ਅਕਾਲ ਤਖਤ ਦੇ ਵਾਰਸਾਂ ਦਾ ਹੋਏਗਾ ਪ੍ਰਬੰਧ ਹੋਏਗਾ ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਏ ਕਿ ਸਾਡੇ ਨੌਜਵਾਨ ਪਾਰ ਦੀ ਧਰਤੀਆਂ ਤੇ ਨਾ ਜਾਣ ਪੰਜਾਬ ਨੂੰ ਆਈਟੀ ਹੱਬ ਬਣਾਉਣਾ ਚਾਹੀਦਾ ਹੈ ਸਾਡੇ ਇੱਧਰ ਜਦੋਂ ਕੋਈ ਬਿਮਾਰੀ ਆਉਂਦੀ ਹੈ ਤੇ ਲੋਕੀ ੱੱਕੇ ਖਾਂਦੇ ਪ੍ਰਾਈਵੇਟ ਹਸਪਤਾਲਾਂ ਛਿਲਦੇ ਬੜਾ ਏ ਜੇ ਸਰਕਾਰੀ ਹਸਪਤਾਲ ਦੇਖ ਲਈ ਤਾਂ ਪ੍ਰਬੰਧ ਨਹੀਂ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਹੈ ਕੀ ਹੋਇਆ ਸਾਨੂੰ ਅਸੀਂ ਕਿਸੇ ਸੂਬੇ ਨਾਲੋਂ ਘੱਟ ਕੀ ਸਾਡੇ ਹਰ ਜ਼ਿਲ੍ਹੇ ਦੇ ਵਿੱਚ ਇੱਕ ਪੀਜੀਆਈ ਨਹੀਂ ਸੀ ਹੋ ਸਕਦਾ ਕੀ ਸਾਡੀ ਐਜੂਕੇਸ਼ਨ ਦਾ ਮਿਆਰ ਇੰਨਾ ਨੀਵਾਂ ਕਿਵੇਂ ਹੋ ਗਿਆ ਕਿ ਅੱਜ 100 ਦੇ ਵਿੱਚੋਂ 37 ਬੱਚਾ ਨੂੰ ਨਾ ਪੰਜਾਬੀ ਪੜ੍ਹਦੀ ਆਂਦੀ ਇਹਨਾਂ ਲਿਖਣੀ ਆਂਦੀ ਹੈ ਸੋਚ ਕਰਕੇ ਮੈਨੂੰ ਲੱਗਦਾ ਨਹੀਂ ਇਨਾਂ ਕੋਲ ਕੋਈ ਪ੍ਰਬੰਧ ਹੋਣਾ ਖਾਲਸਾ ਜੀ ਮੈਨੂੰ ਨਹੀਂ ਲੱਗਦਾ ਕਿ ਮੌਜੂਦਾ ਸਰਕਾਰ ਕੋਲੋਂ ਕੋਈ ਸੁਧਰਾ ਪ੍ਰਬੰਧ ਪੰਜਾਬ ਦਾ ਨਿਕਲੇਗਾ ਪਰ ਕੋਈ ਗੱਲ ਨਹੀਂ ਆਣ ਬੜਾ ਸਮਾਖ ਖਾਲਸੇ ਦਾ ਸਿਆਪ ਕਰ ਲਾਂਗੇ ਫਿਰ ਕੀ ਗੱਲ ਹੈ ਸਾਨੂੰ ਵੀ ਅਸੀਂ ਕਿਹੜਾ ਰਾਜ ਨਹੀਂ ਚਲਾਏ ਸਭ ਸੁੱਖਾਂ ਲਈ ਉੱਠੀਆਂ ਹੋ ਹੋ ਆਹ ਲੈ ਮੀ ਰਾਜਿਓ ਵਾਲੀ ਗੱਲ ਹੋਈ ਹੈ ਪਿੱਛੇ ਭਾਈ ਜਸਪੀਰ ਸਿੰਘ ਜੀ ਰੋਡੇ ਨੇ ਗੱਲ ਕੀਤੀ ਹੋਰ ਮਹਾਪੁਰਸ਼ਾਂ ਨੇ ਗੱਲ ਕੀਤੀ ਕਿ ਸੰਤ ਪਪਾ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਦਾ ਪਰਿਵਾਰ ਤੇ ਸੰਤ ਪਪਾ ਕਰਤਾਰ ਸਿੰਘ ਖਾਲਸਾ ਪਿੰਡਰਾ ਵਾਲਿਆਂ ਦਾ ਪਰਿਵਾਰ ਇਹਨੂੰ ਸੰਗਤ ਹੁਕਮ ਲਾਉਂਦੀ ਹੈ ਕਿ ਪੰਥਕ ਕਾਰਜਾਂ ਦੇ ਲਈ ਤਤ ਪਰ ਰਹੇ ਸੋ ਅੱਜ ਇਸ ਪੰਥਕ ਕੱਟ ਦੇ ਵਿੱਚ ਦਾਸ ਇਹ ਅਹਦ ਕਰਦਾ ਹੈ ਆਪ ਸਭ ਜੀ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਕਿ ਰਹਿੰਦੀ ਦੁਨੀਆ ਤੱਕ ਰਹਿੰਦੇ ਸਾਹਾਂ ਤੱਕ ਜਿੰਨੀ ਦੇਰ ਤੱਕ ਫੇ ਆਪਣੇ ਅਚ ਸਾਹ ਹੈ ਤੇ ਸਰੀਰ ਦੇ ਵਿੱਚ ਜਾਣਾ ਹੈ ਦੇ ਸੰਤ ਪਾਪਾ ਜਰਨੈਲ ਖਾਲਸਾ ਭਿੰਡਰਾ ਵਾਲਿਆਂ ਦਾ ਤੇ ਸੰਤ ਪਾਪਾ ਕਰਤਾਰ ਸਿੰਘ ਖਾਲਸਾ ਭਿੰਡਰਾ ਵਾਲਿਆਂ ਦਾ ਪਰਿਵਾਰ ਪੰਥਕ ਕਾਰਜ ਦੇ ਲਈ ਹਮੇਸ਼ਾ ਤੱਕ ਪਰ ਰਹੇਗਾ। ਅਖੀਰ ਦੇ ਵਿੱਚ ਮੈਂ ਆਪ ਸਭ ਜੀ ਦਾ ਧੰਨਵਾਦ ਕਰਨਾ ਚਾਹੁੰਦਾ। ਸਾਡੇ ਮੰਚ 'ਤੇ ਤਾਂ ਖਾਲਸਾ ਜੀ ਗੱਲ ਆ ਸੀ ਮੈਂ ਮਾਫੀ ਵੀ ਮੰਗਣਾ ਚਾਹੁੰਦਾ ਕਿ ਅਸੀਂ ਪਿੰਡੋਂ ਪਿੰਡ ਆ ਕੇ ਤੁਹਾਡਾ ਧੰਨਵਾਦ ਨਹੀਂ ਕਰ ਸਕੇ। ਪਰ ਸਾਡੇ ਮੰਚ 'ਤੇ ਆ ਗੱਲ ਸੀ ਕਿ ਜਿਹੜਾ ਐਮਪੀ ਅਸੀਂ ਜਿਤਾਇਆ ਏ ਉਹਦੇ ਨਾਲ ਅਸੀਂ ਜਾ ਕੇ ਤੇ ਪ੍ਰਚਾਰ ਜਿਹੜਾ ਧੰਨਵਾਦ ਕਰਾਂਗੇ ਪਿੰਡੋਂ ਪਿੰਡੀ ਜਾਵਾਂਗੇ ਕਿਉਂਕਿ ਅਸੀਂ ਰੇਣੀ ਆ ਤੁਹਾਡੇ ਇਸ ਰੂਪਾ ਪੰਥ ਨੂੰ ਜਾਂਦਾ ਏ ਇਸ ਰੂਪਾ ਗਡੂਰ ਸਾਹਿਬ ਜ਼ਿਲ੍ਹੇ ਦੇ ਸਮੂਹ ਸੰਗਤ ਨੂੰ ਜਨਾਦ ਨੇ ਇਹ ਦਿਨ ਰਾਤ ਜਿਹੜੀ ਆ ਇੱਕ ਕੀਤੀ ਪਰ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਨਾ ਹੈ ਅਖੀਰ ਤੇ ਵਿੱਚ ਮੈਂ ਇਹੀ ਬੇਨਤੀ ਕਰੂੰਗਾ ਕਿ ਅਜੇ ਵੀ ਸਾਡੇ ਵਿੱਚ ਇੱਕ ਦੂਸਰੇ ਦੇ ਪ੍ਰਤੀ ਕੋਈ ਨਾ ਕੋਈ ਲਾਕਤ ਬਾਜੀ ਜ਼ਰੂਰ ਹੈ ਵੇਖੋ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ ਜੋ ਗੁਰ ਦਸੇ ਬਾਜ ਮੁਰਿਦਾ ਜਾਨੀਏ ਸੋ ਇੱਕ ਦੂਜੇ ਦੇ ਨਾਲ ਆਪਾਂ ਜਨਨ ਸ਼ਕਤੀ ਰੱਖੀਏ ਕਿਉਂ ਕਿ ਅਸੀਂ ਆਪਣੇ ਕਾਰਜ ਲਈ ਇੱਧਰ ਨਹੀਂ ਜੇ ਖੜੇ ਅਸੀਂ ਆਪਣੇ ਪਰਿਵਾਰ ਦੇ ਕਾਰਜ ਲਈ ਨਹੀਂ ਜੇ ਖੜੇ ਕੋਈ ਵੱਟ ਬੰਨੇ ਤੇ ਰੋਲੇ ਦੇ ਲਈ ਅਸੀਂ ਨਹੀਂ ਜੇ ਖੜੇ ਜੇ ਅਸੀਂ ਖੜੇ ਆ ਤੇ ਗੁਰੂ ਗ੍ਰੰਥ ਗੁਰੂ ਪੰਥ ਦੇ ਲਈ ਖੜੇ ਆ ਮੈਂ ਇੱਕ ਜਕਾਰੇ ਦੇ ਗੂੰਜ ਦੇ ਨਾਲ ਤੁਹਾਡੇ ਸਾਰਿਆਂ ਤੋਂ ਪ੍ਰਵਾਨਗੀ ਹੱਥ ਬੰਨ ਕੇ ਲੈਣਾ ਚਾਹੁੰਦਾ ਐ ਕਿ ਅੱਜ ਤੋਂ ਬਾਅਦ ਸਾਡਾ ਕੋਈ ਨਿੱਜੀ ਮਫਾਦ ਨਹੀਂ ਹੋਏਗਾ ਜਿਹੜਾ ਸਾਨੂੰ ਪਾੜ ਦਵੇ ਕਿਸੇ ਸਰਕਾਰ ਦੀ ਚਾਲ ਅਸੀਂ ਨਹੀਂ ਚੱਲਣ ਦਵਾਂਗੇ ਸਾਡਾ ਇੱਕੋ ਨਿਸ਼ਾਨਾ ਹੋਵੇਗਾ ਤੇ ਉਹ ਹੈ ਸਿੱਖਾਂ ਦਾ ਇੱਕ ਜਿਹੜਾ ਆਜ਼ਾਦ ਹਸਤੀ ਨੂੰ ਸਥਾਪਿਤ ਕਰਕੇ ਤੇ ਆਪਣਾ ਪ੍ਰਬੰਧ ਕਾਇਮ ਕਰਨਾ ਅਸੀਂ ਬ੍ਰਦਰਹੁੱਡ ਆਫ ਵਨ ਫਾਦਰਹੁੱਡ ਆਫ ਵਨ ਇੱਕ ਪਿਤਾ ਇੱਕ ਇਸਕੇ ਹਮਵਾਰਕ ਤੇ ਇਹ ਕਹਿੰਦੇ ਗੁਰੂ ਨੂੰ ਇੱਕ ਰੱਖ ਕੇ ਗੁਰੂ ਨੂੰ ਲੀਡਰ ਮੰਨ ਕੇ ਅਸੀਂ ਇੱਕ ਚੱਲਾਂਗੇ ਇੱਕ ਜਕਾਰੀ ਨੰਮੇ ਪਰਵਾਣਗੀ ਲੈਣੀ ਹੈ ਆ ਚਾੜੂ ਵਾਲਿਆਂ ਨੂੰ ਦੱਸ ਦੋ ਕਿ ਅਸੀਂ ਚੁੰਦੇ ਆ ਬੋਲੇ ਸੋ ਨਿਹਾਲ ਚਾਰਾਂ ਦੀ ਸਾਜ ਪਾਦੇ ਅਨੇਕ ਪ੍ਰਕਾਰ ਦੀਆਂ ਪੁੱਲਾਂ ਚੁੱਕਾ ਹੋ ਗਈਆਂ ਹੋਣਗੀਆਂ ਸੰਕਤ ಪಕ್ಷਣ ਯੋਗ ਹੈ ਪੱਖ ਲੈਣਾ ਔਰ ਫਿਰ ਤਾਂ ਬਲੰਤੀ ਦੇ ਨਾਲ ਆਪਾਂ ਫਤਿਹ ਦਾ ਜਵਾਬ ਪਤਾ ਹੀ ਦੇਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ